ਹਾਂਜੀ, ਬਹੁਤ ਸੀਰੀਅਸ ਗੱਲ ਹੋ ਗਈ ਹੈਗੀ। ਤੁਸੀਂ ਦੇਖ ਰਹੇ ਹੋ ਵੀਡੀਓ। ਇਹ ਬੱਚੇ ਦੇ ਜੋ ਸਿਰ ਦੇ ਉੱਪਰ ਲੱਗਿਆ ਹੋਇਆ, ਇਹਦਾ ਮੁਬਾਇਲ ਨੇ ਦਿਮਾਗ ਡੈੱਡ ਕਰਤਾ ਗਾ। ਇਹ ਵੀਡੀਓ ਕੌਂਕਿਆਂ ਦੀ ਆ, ਨਾਨਕਸਰ ਦੇ ਕੋਲੇ ਕੌਂਕੇ ਪੈਂਦੇ ਹੈਗੇ। ਆਪਾਂ ਘਰ ਦੇ ਵਿੱਚ ਦੇਖਣ ਲੱਗ ਜਾਂਦੇ ਹਾਂ ਵੀ ਬੱਚੇ ਖਿਲਾਰਾ ਨਾ ਪਾਉਣ, ਪੋਚੇ ਲੱਗਿਆ, ਇਹ ਵਿਗਾੜ ਦੇਣਗੇ, ਉਹ ਕਰ ਦੇਣਗੇ। ਆਪਾਂ ਫੋਨ ਫੜਾ ਦਿੰਦੇ ਹਾਂ। ਰੋਟੀ ਖਾਂਦਿਆਂ ਨੂੰ ਵੀ ਫੋਨ, ਪੁੱਤ ਰੋਟੀ ਖਾ ਲਾ, ਆ ਜਾ ਫੋਨ ਦੇਖ ਲਾ। ਇਹ ਆਦਤਾਂ ਬਹੁਤ ਮਾੜੀਆਂ ਹੁੰਦੀਆਂ। ਉਹ ਬੱਚਾ ਕਾਹਦਾ ਹੋਇਆ ਜਿਹਨੇ ਸ਼ਰਾਰਤ ਕੀਤੀ ਨਾ, ਰੇਤੇ 'ਚ ਲਿਟਿਆ ਨਾ, ਖੇਡਿਆ ਨਾ। ਇਹ ਸਾਨੂੰ ਹੱਥ ਦੀਆਂ ਗੰਢਾਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਠੀਕ ਹੈ, ਬੱਚੇ ਨੂੰ ਫੋਨ ਹੁੰਦਾ ਕੋਈ ਬਿੰਦ ਝੱਟ ਹੁੰਦਾ, ਇਹ ਨਹੀਂ ਵੀ 24 ਘੰਟੇ ਬੱਚੇ ਦੇ ਹੱਥ 'ਚ ਫੋਨ ਦੇ ਰੱਖੋ। ਹੁਣ ਤੁਸੀਂ ਇਹ ਦੇਖ ਰਹੇ ਹੋ, ਇਹਦਾ ਨਤੀਜਾ ਇਹ ਮਿਲ ਰਿਹਾ ਵੀ ਜਵਾਕ ਦਾ ਜਮਾਂ ਡੈੱਡ ਹੋ ਗਿਆ ਹੈਗਾ ਦਿਮਾਗ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਵੀ ਅਰਦਾਸ ਕਰੋ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਵਾਹਿਗੁਰੂ, ਵੀ ਪਰਮਾਤਮਾ ਇਸ ਬੱਚੇ ਨੂੰ ਤੰਦਰੁਸਤੀ ਬਖਸ਼ੇ, ਸਿਹਤਯਾਬ ਕਰੇ, ਹਰ ਇੱਕ ਦਾ ਬੱਚਾ ਖੁਸ਼ੀਆਂ ਖੇੜੇ, ਜਵਾਨੀਆਂ ਮਾਣੇ। ਇਹੀ ਅਰਦਾਸ ਆ ਪਰਮਾਤਮਾ ਅੱਗੇ, ਹਰ ਇੱਕ ਨੂੰ ਤੰਦਰੁਸਤ ਰੱਖਿਓ। ਪਰ ਵੀਰੋ, ਉਹ ਬੱਚਾ ਜਿਹੜਾ ਹੱਸਦਾ ਖੇਡਦਾ ਸੀਗਾ ਤਾਂ ਕਿੱਡੇ ਕਿੱਡੇ ਉਮਰ ਜਾ ਵੜਦੀ ਸੀ ਤੇ ਕਿੱਡੇ ਕਿੱਡੇ ਲੰਮੇ ਜਵਾਨ, ਚਾਹੇ ਮੁੰਡਾ ਚਾਹੇ ਕੁੜੀ ਹੈ, ਹੁੰਦੇ ਸੀ। ਤੇ ਅੱਜ ਨਿੱਕੇ ਜਿਹੇ ਪਿਚਕੇ ਜਿਹੇ ਰਹਿ ਜਾਂਦੇ ਆ। ਉਹ ਇਹੀ ਕਾਰਨ ਹੈ, ਅਸੀਂ ਇਹਨਾਂ ਨੂੰ।